ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਇਸੇ ਦੇ ਚੱਲਦਿਆਂ ਪਾਰਟੀਆਂ ਦੇ ਵੱਲੋਂ ਬਹੁਤ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਸੇ ਦੇ ਚੱਲਦਿਆਂ ਅੱਜ ਜਲੰਧਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਦਸਤਕ ਦਿੱਤੀ ਗਈ। ਆਪਣੇ ਕਾਫਲੇ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਜਲੰਧਰ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਪਹੁੰਚੇ ਨੇ, ਜਿੱਥੇ ਤੁਹਾਨੂੰ ਦੱਸ ਦਈਏ ਉਹਨਾਂ ਦੇ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੋਣਾਂ ਦੀ ਮੀਟਿੰਗ ਤੇ ਰੈਲੀਆਂ ਦੇ ਵਿੱਚ ਵੀ ਮੁੱਖ ਮੰਤਰੀ ਭਗਵੰਤ ਮਾਨ ਦੇਖਣ ਨੂੰ ਮਿਲ ਸਕਦੇ ਨੇ। ਇਸ ਮੌਕੇ ਦੇ ਉੱਤੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਤੇ ਇਸ ਦੇ ਨਾਲ ਹੀ ਨਿਕਾਏ ਮੰਤਰੀ ਬਲਕਾਰ ਸਿੰਘ ਵੀ ਮੌਜੂਦ ਸਨ। ਤਾਂ ਮੁੱਖ ਮੰਤਰੀ ਭਗਵੰਤ ਮਾਨ ਜੋ ਨੇ ਜਲੰਧਰ ਦੌਰੇ ਤੇ ਸਨ। ਆਮ ਆਦਮੀ ਪਾਰਟੀ ਦੇ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਉਮੀਦਵਾਰ ਐਲਾਨਣ ਤੋਂ ਬਾਅਦ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਕਿਵੇਂ ਸਿੱਟੇ ਨਿਕਲਦੇ ਨੇ, ਉਸ ਨੂੰ ਲੈ ਕੇ ਮੀਟਿੰਗ ਵੀ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਕਾਫਲੇ ਦੇ ਨਾਲ ਜਲੰਧਰ ਪਹੁੰਚੇ ਨੇ। ਇੱਕ ਨਿੱਜੀ ਹੋਟਲ ਦੇ ਵਿੱਚ ਇਸ ਚੋਣਾਂ ਦੇ ਮੱਦੇਨਜ਼ਰ ਮੀਟਿੰਗ ਵੀ ਜਿਹੜੀ ਹੈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਮੰਤਰੀ ਬਲਕਾਰ ਸਿੰਘ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ, ਉਹ ਤੁਹਾਨੂੰ ਸੁਣਾ ਦਿੰਦੇ ਹਾਂ। ਬਿਊਰੋ ਰਿਪੋਰਟ, ਦਾ ਟੀਵੀ ਅਤੇ Punjab Haryana Live.
ਹਾਂਜੀ ਸਰ, ਲੋਕ ਸਭਾ ਚੋਣਾਂ ਦੀ ਲਗਾਤਾਰ ਤੁਹਾਡੇ ਨਾਲ ਮੀਟਿੰਗਾਂ ਸਾਂਝੀਆਂ ਕੀਤੀਆਂ ਜਾ ਰਹੀਆਂ, ਸੀਐਮ ਸਾਹਿਬ ਨਾਲ ਵੀ ਮੀਟਿੰਗਾਂ ਹੋਈਆਂ, ਇਸ ਦੇ ਬਾਰੇ ਕੀ ਵਿਚਾਰ ਕਿਹੜੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ?
ਦੇਖੋ, ਲੋਕ ਸਭਾ ਚੋਣਾਂ ਦੇ ਵਿੱਚ ਅਸੀਂ ਜੋ ਲੋਕਾਂ ਕੋਲ ਜਾ ਰਹੇ ਹਾਂ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਆਮ ਜਨਤਾ ਜੋ ਵੋਟਰਸ ਹੈ ਬਹੁਤ ਪੋਜ਼ਿਟਿਵ ਹੈ, ਕਿਉਂਕਿ ਪੰਜਾਬ ਦੇ ਅੰਦਰ ਜਿਹੜਾ ਸਾਹਿਬ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਹੈ, ਜਿਨ੍ਹਾਂ ਨੇ ਪਿਛਲੇ 2 ਸਾਲ ਦੇ ਬਹੁਤ ਵਿੱਚ ਸਮੇਂ ਦੇ ਦੌਰਾਨ ਇਹ ਜਿਹੜੇ ਅੱਛੇ ਤੇ ਇੰਨੇ ਪੋਜ਼ਿਟਿਵ ਕੰਮ ਕੀਤੇ ਆ ਕਿ ਦੇਖੋ 45,000 ਲੋਕਾਂ ਨੂੰ, ਜਿਹੜੀ ਬੱਚਿਆਂ ਨੂੰ, ਨੌਜਵਾਨਾਂ ਨੂੰ ਨੌਕਰੀ ਦਿੱਤੀ। ਪੂਰੇ ਪੰਜਾਬ ਦੇ ਅੰਦਰ 117 ਸਕੂਲ ਆਫ ਐਮੀਨੈਂਸ ਬਣਾਏ ਔਰ 850 ਤੋਂ ਉੱਪਰ ਕਰੀਬ ਜਿਹੜੀਆਂ ਮੁਹੱਲਾ ਕਲੀਨਿਕਾਂ ਬਣੀਆਂ, ਜਿੱਥੇ ਗਰੀਬ ਅਮੀਰ ਹਰ ਇਲਾਜ ਕਰਾਉਂਦਾ ਹੈਗਾ। ਤੋ ਇਸ ਦੇ ਨਾਲ ਨਾਲ ਕਿਸਾਨਾਂ ਦੀ ਗੱਲ ਲੈ ਲਓ, ਜੇ ਕਿਸਾਨ ਸ਼ੰਭੂ ਬਾਰਡਰ 'ਤੇ ਸ਼ਹੀਦ ਹੋਇਆ ਤਾਂ 1 ਕਰੋੜ ਰੁਪਇਆ ਉਸਦੇ ਪਰਿਵਾਰ ਨੂੰ ਨੌਕਰੀ, ਔਰ ਕਿਸਾਨਾਂ ਨੂੰ ਗੰਨੇ ਦੀ ਜਿਹੜੀਆਂ ਅਦਾਇਗੀਆਂ ਸਮੇਂ ਸਿਰ ਦਿੱਤੀਆਂ, ਬਿਜਲੀ ਦਾ ਪੂਰਾ ਆਉਣਾ, ਔਰ ਖਾਸ ਕਰਕੇ ਪੂਰੇ ਦੇਸ਼ 'ਚ ਇੱਕੋ ਇੱਕ ਪਾਰਟੀ ਹੈ ਜਿਹੜੀ ਜਾਤ ਪਾਤ ਤੇ ਧਰਮ ਤੋਂ ਉੱਪਰ ਉੱਠ ਕੇ ਗੱਲ ਕਰਦੀ ਹੈ। ਜਿਹੜਾ ਅਸੀਂ ਬਿਜਲੀ ਦੇ ਬਿੱਲ ਮਾਫ ਕੀਤੇ, ਉਹਦੇ 'ਚ ਸਾਰੇ ਵਰਗਾਂ ਨੂੰ ਕੀਤੇ, ਬਹੁਤ ਲੋਕ ਖੁਸ਼। ਇਸ ਕਰਕੇ ਜਿਹੜਾ ਜੋ ਸੀਐਮ ਸਾਹਿਬ ਦਾ ਵਿਜ਼ਨ ਹੈ ਪੰਜਾਬ ਵਾਸਤੇ ਬਹੁਤ ਅੱਛਾ ਹੈ ਔਰ ਹਮੇਸ਼ਾ ਪੋਜ਼ਿਟਿਵ ਹੋਵੇਗਾ, ਚੜ੍ਹਦੀ ਕਲਾ ਵਾਲਾ ਹੋਵੇਗਾ, ਔਰ ਸੰਗਤਾਂ ਤੇ ਸਾਨੂੰ ਪੂਰਨ ਭਰੋਸਾ ਹੈ ਕਿ ਸੰਗਤਾਂ ਸਾਨੂੰ ਪੂਰਾ ਸਹਿਯੋਗ ਦੇਣਗੀਆਂ ਔਰ ਮੰਤਰੀ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਜਿਹੜਾ ਉਹਦਾ ਉੱਤੇ ਫੁੱਲ ਝਾੜਨਗੀਆਂ ਔਰ ਪੂਰੀਆਂ 13 ਦੀਆਂ 13 ਸੀਟਾਂ ਅਸੀਂ ਜਿੱਤ ਕੇ ਪੰਜਾਬ ਦੇ ਵਿੱਚ ਇੱਕ ਰਿਕਾਰਡ ਪੈਦਾ ਹੋਇਆ।
ਸੀਐਮ ਸਾਹਿਬ ਜਲੰਧਰ ਦੇ ਵਿੱਚ ਦੌਰੇ ਤੇ ਸੀ, ਮੀਟਿੰਗਾਂ ਆਪਣੇ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਵੀ ਕੀਤੀਆਂ ਜਾ ਰਹੀਆਂ, ਤੁਸੀਂ ਵੀ ਉੱਥੇ ਵਰਕਰਾਂ ਦੇ ਨਾਲ ਮੀਟਿੰਗਾਂ ਲਗਾਤਾਰ ਕੀਤੀਆਂ ਜਾ ਰਹੀਆਂ ਹੈਗੀਆਂ ਸਰ।
ਦੇਖੋ, ਇਹ ਤਾਂ ਮੁੱਖ ਮੰਤਰੀ ਸਾਹਿਬ ਪਾਰਟੀ ਦੇ ਸਾਡੇ ਪ੍ਰਧਾਨ ਵੀ ਹੈ, ਉਹਨਾਂ ਨੇ ਨੈਚੁਰਲੀ ਪੂਰੇ ਪੰਜਾਬ ਦੇ ਅੰਦਰ ਜਿਹੜਾ ਜਾਣਾ ਹੈਗਾ, ਤਾਂ ਉਹਨਾਂ ਦੀਆਂ ਡਾਇਰੈਕਸ਼ਨ, ਉਹਨਾਂ ਦੇ ਵਿਜ਼ਨ ਹੈ, ਉਹਦੀਆਂ ਮੀਟਿੰਗਾਂ ਕਰ ਰਹੇ, ਸਾਰੇ ਪੰਜਾਬ ਦੇ ਵਿੱਚ ਜਾ ਰਹੇ। ਧੰਨਵਾਦ।